ਚਾਲੀ ਮੁਕਤਿਆਂ ਅਤੇ ਮਾਤਾ ਸਾਹਿਬ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਮਾਘੀ ਮੇਲਾ ਜਿਹੜਾ srimukatsarsahib ਵਿਖੇ ਸਜਾਇਆ ਜਾ ਰਿਹਾ ਹੈ, ਉੱਥੇ ਹੀ ਅੱਜ Shiromani Akali Dal ਵੱਲੋਂ ਵਿਸ਼ਾਲ ਕਾਨਫਰੰਸ ਆ ਜਿਹੜੀ ਉਹ ਵੀ ਇੱਥੇ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਜਿੱਥੇ ਤਿਆਰੀਆਂ ਚੱਲ ਰਹੀਆਂ ਸਨ, ਉੱਥੇ ਹੀ ਵਰਕਰਾਂ ਵਿੱਚ ਭਾਰੀ ਉਤਸ਼ਾਹ ਜਿਹੜਾ ਇਸ ਕਾਨਫਰੰਸ ਨੂੰ ਲੈ ਕੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣ ਨੂੰ ਲੈ ਕੇ ਇੱਕ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਹੁਣ ਤੋਂ ਹੀ Shiromani Akali Dal ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਇਹ ਕਾਨਫਰੰਸ ਆ ਜਿਹੜੀ ਅਹਿਮ ਦੱਸੀ ਜਾ ਰਹੀ ਹੈ ਤੇ ਇਸ ਦੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਈਆਂ ਨੇ ਤੇ ਕਰੀਬ ਨੌ ਦਸ ਵਜੇ ਵਰਕਰ ਆ ਜਿਹੜੇ ਇੱਥੇ ਅਕਾਲੀ ਦਲ ਦੇ ਵਰਕਰ ਆਗੂ ਆ ਜਿਹੜੇ ਪੁੱਜਣੇ ਸ਼ੁਰੂ ਹੋ ਜਾਣਗੇ ਤੇ ਕਰੀਬ ਗਿਆਰਾਂ ਵਜੇ Shiromani Akali Dal ਦੇ ਪ੍ਰਧਾਨ sukhbirsinghbadal ਸਮੇਤ Shiromani Akali Dal ਦੀ ਸਮੁੱਚੀ ਲੀਡਰਸ਼ਿਪ ਆ ਜਿਹੜੀ ਇੱਥੇ ਸੰਬੋਧਨ ਕਰੇਗੀ। ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾ ਦਾਂ ਕਿ ਰੈਲੀ ਇਸ ਜਗ੍ਹਾ ਤੇ ਹੋ ਰਹੀ ਹੈ srimukatsarsahib ਵਿਖੇ। ਇਹਦੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ, ਵਰਕਰਾਂ ਦੀ ਜਿਹੜੀ ਆਮਦ ਸ਼ੁਰੂ ਹੋ ਚੁੱਕੀ ਹੈ ਤੇ ਸਾਡੇ ਨਾਲ ਆਗੂ ਮੌਜੂਦ ਨੇ, ਲਗਾਤਾਰ ਤਿਆਰੀ ਕਰ ਰਹੇ ਨੇ। ਰੋਜੀ ਜੀ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਬੜਾ ਕਹਿੰਦੇ ਉਤਸ਼ਾਹ ਦੋ ਹਜ਼ਾਰ ਸਤਾਈ ਦਾ, ਅੱਜ ਇੱਕ ਤਰ੍ਹਾਂ ਦਾ ਬਿਗਲ ਵੱਜਣਾ ਹੈ, ਲੋਕ ਤਿਆਰ ਬੈਠੇ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਅੱਜ ਇਸ ਮਾਘੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਦੂਰ ਦੁਰਾਡੇ ਤੋਂ ਆਈ ਹੋਈ ਸਾਰੀ ਹੀ ਸੰਗਤ ਦਾ ਉਹਨਾਂ ਨੂੰ ਜੀ ਆਇਆਂ ਆਖਦੇ ਆ, ਜੋ ਚਾਲੀ ਮੁਕਤਿਆਂ ਨੂੰ ਕੋਟਨ ਕੋਟ ਪ੍ਰਣਾਮ ਕਰਨ ਆਏ ਇਸ ਪਵਿੱਤਰ ਧਰਤੀ ਤੇ। ਤੇ ਅੱਜ ਤੁਸੀਂ ਆਹ ਦੇਖ ਰਹੇ ਹੋ ਤਕਰੀਬਨ ਜਿਹੜੇ ਇਲੈਕਸ਼ਨ ਸੀਗੇ ਹੋਏ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਤੇ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਸੀ Shiromani Akali Dal ਦੇ ਸਾਰੇ ਹੀ ਜਿਹੜੇ ਕੈਂਡੀਡੇਟ ਸਾਹਿਬਾਨ ਸੀ। ਤੇ ਤੁਸੀਂ ਦੇਖਿਆ ਹੋਣਾ ਵੀ ਅੱਜ ਬੜਾ ਉਤਸ਼ਾਹ ਬੜੀ, ਕਿਉਂਕਿ ਤਕਰੀਬਨ ਹਜੇ ਸਾਢੇ ਨੌ ਹੋਏ ਆ ਤੇ ਬਾਰਾਂ ਸਾਢੇ ਬਾਰਾਂ ਵਜੇ ਆਹ ਪੰਡਾਲ ਪੂਰੀ ਤਰ੍ਹਾਂ ਭਰ ਜਾਊਗਾ, ਕਿਉਂਕਿ ਇਹਦੇ 'ਚ ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਬੰਦੇ ਬੈਠਣ ਦੀ ਖੜਨ ਦੀ ਕਪੈਸਿਟੀ ਆ। ਤੇ ਗੁਰੂ ਮਿਹਰ ਕਰੇ, ਬਸ ਆ ਧੁੰਦ ਬੜੀ ਆ, ਜਦੋਂ ਮਾੜਾ ਇਹ ਧੁੱਪ ਚੜ੍ਹ ਗਈ ਆ ਵਰਕਰ ਤੁਸੀਂ ਦੇਖਿਆ ਹੋਣਾ ਸ਼ੁਰੂ ਵੀ ਹੋ ਗਏ ਆ ਹੁਣੇ। ਤੇ ਬਾਬਾ ਮਿਹਰ ਕਰੇ, ਗੁਰੂ ਦੀ ਬਖਸ਼ਿਸ਼ ਹੋਊਗੀ, ਬੜੀ ਵਧੀਆ ਬਹੁਤ ਭਰਵੀਂ ਰੈਲੀ ਹੋਊਗੀ।
ਪ੍ਰਧਾਨ ਜੀ ਕਿੰਨੇ ਵਜੇ ਪਹੁੰਚਣਗੇ ਤੇ ਰੈਲੀ ਨੂੰ ਦੋ ਹਜ਼ਾਰ ਸਤਾਈ ਦੀ ਇੱਕ ਤਰ੍ਹਾਂ ਦੀ ਅੱਜ ਹੁਕਾਰ ਭਰੀ ਜਾਊਗੀ ਜਾਂ ਦੋ ਹਜ਼ਾਰ ਸਤਾਈ ਦੀ ਤਿਆਰੀ ਕਹਿ ਸਕਦੇ ਆਪਾਂ?
ਦੇਖੋ, ਪ੍ਰਧਾਨ ਜੀ ਤਕਰੀਬਨ ਸਾਢੇ ਬਾਰਾਂ ਵਜੇ ਪਹੁੰਚ ਜਾਣਗੇ ਇੱਥੇ। ਤੇ ਆਹ ਜਿਹੜਾ ਰੈਲੀ ਆ, ਆਹ ਮਤਲਬ ਕਿ ਵੀਹ ਸੌ ਸਤਾਈ ਦਾ ਇਹਨੇ ਮੁੱਢ ਬੰਨਣਾ। ਇੱਥੋਂ ਪ੍ਰਧਾਨ ਜੀ ਨੇ ਜੋ ਅਕਾਲੀ ਦਲ ਨੇ ਕਰਨਾ ਗਰੀਬ ਪਰਿਵਾਰਾਂ ਲਈ, ਜੋ ਅਕਾਲੀ ਦਲ ਨੇ ਸੋਚਿਆ ਜ਼ਿਮੀਂਦਾਰ ਪਰਿਵਾਰਾਂ ਲਈ, ਦੁਕਾਨਦਾਰ ਪਰਿਵਾਰਾਂ ਲਈ, ਜਿਹੜੇ ਲੇਬਰ ਵਾਲੇ ਆ ਜਾਂ ਆੜ੍ਹਤੀ ਆ, ਸਾਰਿਆਂ ਲਈ, ਸਾਰੇ ਵਰਗ, ਕਿਉਂਕਿ Shiromani Akali Dal ਵਾਹਦ ਇੱਕੋ ਇਹੋ ਜਿਹੀ ਪਾਰਟੀ ਆ ਜਿਹੜਾ ਹਰ ਵਰਗ ਦਾ ਧਿਆਨ ਰੱਖਦੇ ਹੋਏ ਆ ਜੋ ਵੀ ਉਹਨਾਂ ਦੀ ਲੋੜਾਂ ਉਹਨਾਂ ਨੂੰ ਪੂਰੀਆਂ ਕਰਕੇ ਅੱਜ ਇੱਥੋਂ ਅਨਾਉਂਸ ਕੀਤਾ ਜਾਊਗਾ।
ਮੁੱਦੇ ਕਿਸ ਤਰ੍ਹਾਂ ਰਹਿਣਗੇ ਅੱਜ, ਕਿਸ ਤਰ੍ਹਾਂ ਦੀ ਲੋਕ ਸਰਕਾਰ ਤੋਂ ਕਹਿੰਦੇ ਬਹੁਤ ਖਫਾ ਨੇ, ਹਰ ਵਰਗ ਹੈ ਜਿਹੜਾ ਧਰਨਿਆਂ ਤੇ ਬੈਠਾ, ਕਿਸ ਤਰ੍ਹਾਂ ਦੇ ਇੱਥੋਂ ਲੋਕਾਂ ਨੂੰ ਮੈਸੇਜ ਕਿਸ ਤਰ੍ਹਾਂ ਦਿੱਤਾ ਜਾਣਾ?
ਯਾਰ ਦੇਖੋ, ਸਰਕਾਰ ਬਾਰੇ ਹਰ ਇੱਕ ਨੂੰ ਪਤਾ, ਕਾਂਗਰਸ ਬਾਰੇ ਵੀ ਸਾਰਿਆਂ ਨੂੰ ਪਤਾ ਜੋ ਉਹਦੇ ਚ ਅੱਡੋ ਅੱਡੋ ਪਾਰਟੀ ਹੋਏ ਪਏ ਆ। ਮਤਲਬ ਕਿ ਤਕਰੀਬਨ ਜੇ ਆਪਾਂ ਦਸ ਬਾਰਾਂ ਉਹਨਾਂ ਦੇ ਸੀਐਮ ਦੇ ਉਮੀਦਵਾਰ ਰਾਤ ਨੂੰ ਬਣ ਕੇ ਸੌਂਦੇ ਆ, ਤੇ ਤੁਸੀਂ ਦੇਖਿਆ ਹੋਣਾ ਵੀ ਸਰਕਾਰ ਦਾ ਇੰਨਾ ਕੁ ਮਾੜਾ ਹਾਲ ਆ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਸਿਰਫ ਸਿਰਫ ਝੂਠ ਤੇ ਉਹਨਾਂ ਨੇ ਬਦਲੇ ਦੀ ਰਾਜਨੀਤੀ ਨਾਲ ਚੱਲ ਰਹੇ ਆ। ਪਰ ਅਸੀਂ Shiromani Akali Dal ਨੇ ਹਮੇਸ਼ਾ ਜੋ ਕੰਮ ਕੀਤੇ ਆ, ਜੋ ਕੰਮ ਕਰਨੇ ਆ, ਉਹਨਾਂ ਬਾਰੇ ਦੱਸਣਾ, ਇਹਨਾਂ ਤੇ ਅਸੀਂ ਆਪਦਾ ਕੋਈ ਟਾਈਮ ਨਹੀਂ ਵੇਸਟ ਕਰਨਾ।
ਜਿਵੇਂ ਤਰਨ ਤਾਰਨ ਦੇ ਨਤੀਜੇ ਆਏ, ਉਸ ਤੋਂ ਬਾਅਦ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਨਤੀਜੇ ਆਏ, ਤਾਂ ਕਿਤੇ ਨਾ ਕਿਤੇ ਜੋਸ਼ ਆ ਜਿਹੜਾ ਵਰਕਰਾਂ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈਗਾ।
ਦੇਖੋ, ਇਹਦੇ ਸੁਭਾਵਕ ਆ, ਜਿਹੜੇ ਐਡੇ ਵਧੀਆ ਤਰਨਤਾਰਨ ਦਾ ਨਤੀਜਾ ਤੁਸੀਂ ਦੇਖਿਆ, ਫਿਰ ਤੁਸੀਂ ਮਤਲਬ ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਨਤੀਜੇ ਦੇਖੇ ਆ, ਤੇ ਜਿਵੇਂ ਉਹ ਪ੍ਰਧਾਨ ਜੀ ਕਹਿੰਦੇ ਹੁੰਦੇ ਆ ਵੀ ਅਕਾਲੀ ਦਲ ਦੇ ਵਰਕਰਾਂ ਤੇ ਡਿਪੈਂਡ ਕਰਦਾ ਵੀ ਸਰਕਾਰ ਲੈ ਕੇ ਆਉਣੀ ਹੈ ਕਿ ਨਹੀਂ। ਪਰ ਹੁਣ ਦਸ ਸਾਲਾਂ ਬਾਅਦ ਜਿਵੇਂ ਵਰਕਰਾਂ 'ਚ ਉਤਸ਼ਾਹ ਵੀ ਆ, ਜੋਸ਼ ਵੀ ਆ ਤੇ ਹੌਸਲਾ ਵੀ ਆ, ਤੇ ਉਹਨਾਂ ਨੂੰ ਉਮੀਦ ਵੀ ਆ ਵੀ ਸਾਡੀ ਸਰਕਾਰ Shiromani Akali Dal ਦੀ ਸਤਾਈ ਦੇ ਵਿੱਚ ਬਣ ਜਾ ਰਹੀ ਹੈ।
ਬਿਲਕੁਲ, ਇਹ ਸਨ ਰੋਜੀ ਜੀ ਜਿਨ੍ਹਾਂ ਨੇ ਕਿਹਾ ਕਿ ਅੱਜ ਦੀ ਜਿਹੜੀ ਕਾਨਫਰੰਸ ਹੈ ਅਹਿਮ ਰਹਿਣ ਵਾਲੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਇਲੈਕਸ਼ਨ ਆ ਰਿਹਾ, ਤਾਂ ਉਸ ਨੂੰ ਦੇਖਦੇ ਹੋਏ ਅੱਜ ਜਿਹੜਾ ਇੱਕ ਤਰ੍ਹਾਂ ਦੀ ਅਕਾਲੀ ਦਲ ਦੀ ਹੈ ਜਿਹੜੀ ਇੱਥੋਂ ਤਿਆਰੀ ਹੈ ਜਿਹੜੀ ਇਹ ਸ਼ੁਰੂ ਕੀਤੀ ਜਾਵੇਗੀ। ਉੱਥੇ ਹੀ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ 'ਚ ਕਿਸ ਤਰ੍ਹਾਂ ਦੀਆਂ ਸਹੂਲਤਾਂ ਦੇਣੀਆਂ, ਕਿਸ ਤਰ੍ਹਾਂ ਦੇ ਐਲਾਨ ਨੇ ਜਿਹੜੇ ਲੋਕਾਂ ਲਈ ਕਰਨੇ ਆ, ਉਹ ਵੀ ਅੱਜ ਸਟੇਜ ਤੋਂ ਕੀਤੇ ਜਾਣਗੇ। ਉੱਥੇ ਹੀ ਮੌਜੂਦਾ ਸਰਕਾਰ, ਜੋ ਮੌਜੂਦਾ ਸਰਕਾਰ ਤੋਂ ਜਿਸ ਤਰ੍ਹਾਂ ਇਹਨਾਂ ਦੱਸਿਆ, ਅਕਾਲੀ ਆਗੂ ਨੇ ਦੱਸਿਆ ਕਿ ਹਰ ਵਰਗ ਹੈ ਜਿਹੜਾ ਉਹ ਦੁਖੀ ਹੈ, ਪਰੇਸ਼ਾਨ ਹੈ, ਤੇ ਜਿਸ ਤਰ੍ਹਾਂ ਸਰਕਾਰ ਨੇ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ, ਉਹ ਵਾਅਦੇ ਦਾਅਵੇ ਹੈ ਜਿਹੜੇ ਪੂਰੇ ਨਹੀਂ ਹੋਏ, ਉਸ ਨੂੰ ਲੈ ਕੇ ਲੋਕ ਪਰੇਸ਼ਾਨ ਨੇ, ਤਾਂ ਉਸ ਬਾਰੇ ਵੀ ਚਰਚਾ ਜਿਹੜੀ ਅੱਜ ਇਸ ਸਟੇਜ ਤੋਂ ਕੀਤੀ ਜਾਣੀ ਹੈ। ਤੇ ਇਸ ਲਈ ਵਰਕਰ ਨੇ ਜਿਹੜੇ ਪੁੱਜਣੇ ਸ਼ੁਰੂ ਹੋ ਗਏ ਨੇ। ਤਸਵੀਰਾਂ ਤੁਹਾਨੂੰ ਨਾਲ ਨਾਲ ਮੈਂ ਦਿਖਾ ਦਵਾਂ ਪੰਡਾਲ ਦੀਆਂ ਕਿ ਪੰਡਾਲ ਵਿੱਚ ਵੱਡੀ ਗਿਣਤੀ ਵਿੱਚ ਹੈ ਜਿਹੜਾ ਪ੍ਰਬੰਧ ਆ ਜਿਹੜਾ ਕੀਤਾ ਗਿਆ, ਤੇ ਵੱਡੀ ਗਿਣਤੀ ਵਿੱਚ ਇੱਥੇ ਅੱਜ ਅਕਾਲੀ ਵਰਕਰ ਨੇ ਜਿਹੜੇ ਉਹ ਉਹ ਪੁੱਜਣਗੇ। Shiromani Akali Dal ਦੇ ਪ੍ਰਧਾਨ sukhbirsinghbadal ਸਮੇਤ ਸਮੁੱਚੀ ਲੀਡਰਸ਼ਿਪ ਆ ਜਿਹੜੀ ਬਾਰਾਂ ਵਜੇ ਕਰੀਬ ਇੱਥੇ ਪੁੱਜ ਜਾਣੀ ਹੈ। ਉਸ ਤੋਂ ਦੇ ਨਾਲ ਨਾਲ ਜਿਹੜੇ ਅਕਾਲੀ ਵਰਕਰਾਂ ਦੀ ਗੱਲ ਕਰੀਏ ਤਾਂ ਅਕਾਲੀ ਵਰਕਰ ਜਿਹੜੇ ਹੁਣ ਤੋਂ ਹੀ ਪੁੱਜਣੇ ਸ਼ੁਰੂ ਹੋ ਗਏ ਨੇ, ਤੇ ਪੂਰਾ ਪੰਡਾਲ ਹੈ ਕਰੀਬ ਬਾਰਾਂ ਵਜੇ ਤੱਕ ਆ ਪੂਰਾ ਪੰਡਾਲ ਆ ਜਿਹੜਾ ਭਰ ਜਾਣਾ ਹੈ। ਉਸ ਤੋਂ ਬਾਅਦ ਵੱਖ-ਵੱਖ ਲੀਡਰਸ਼ਿਪ ਵੱਲੋਂ ਸਟੇਜ ਤੋਂ ਸੰਬੋਧਨ ਕੀਤਾ ਜਾਣਾ ਹੈ। ਸਰਕਾਰ ਦੀ ਮੌਜੂਦਾ ਸਥਿਤੀ ਤੇ ਚਰਚਾ ਕੀਤੀ ਜਾਣੀ ਹੈ ਕਿ ਮੌਜੂਦਾ ਸਥਿਤੀ ਸਰਕਾਰ ਦੀ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਮੌਜੂਦਾ ਸਰਕਾਰ ਦੀ ਹੈਗੀ, ਉਸ ਉਸ ਤੇ ਚਰਚਾ ਕੀਤੀ ਜਾਣੀ ਹੈ। ਤੇ ਆਉਣ ਵਾਲੇ ਸਮੇਂ 'ਚ Shiromani Akali Dal ਦੇ ਕਿਸ ਤਰ੍ਹਾਂ ਦੇ ਰੋਡ ਮੈਪ ਨੇ, ਕਿਸ ਤਰ੍ਹਾਂ ਦਾ ਪਲਾਨ ਹੈ, ਪੰਜਾਬ ਦੇ ਲੋਕਾਂ ਲਈ ਕੀ ਕੀ ਨਵਾਂ ਲੈ ਕੇ ਆਉਣਾ, ਉਸ ਤਰ੍ਹਾਂ ਉਸ ਤਰ੍ਹਾਂ ਉਸ ਦੇ ਐਲਾਨ ਨੇ ਜਿਹੜੇ sukhbirsinghbadal ਵੱਲੋਂ, Shiromani Akali Dal ਦੇ ਪ੍ਰਧਾਨ ਵੱਲੋਂ ਕੀਤੇ ਜਾਣਗੇ। ਉੱਥੇ ਹੀ ਨਾਲ ਨਾਲ ਤੁਹਾਨੂੰ ਇਹ ਵੀ ਦਿਖਾ ਦੇਵਾਂ ਕਿ Shiromani Akali Dal ਦੀ ਸਰਕਾਰ ਜੋ ਦਸ ਸਾਲ ਸੱਤਾ ਵਿੱਚ ਰਹੀ, ਤਾਂ ਉਸ ਦੌਰਾਨ ਜੋ ਜੋ ਕੰਮ ਕੀਤੇ ਨੇ ਉਸ ਦੇ ਬੈਨਰ ਵੀ ਇਸ ਰੈਲੀ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਪੰਡਾਲ ਦੇ ਵਿੱਚ ਪੋਸਟਰ ਨੇ ਜਿਹੜੇ ਉਹ ਦੇਖੇ ਜਾ ਸਕਦੇ ਨੇ ਕਿ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਕੰਮ ਕੀਤੇ ਗਏ ਨੇ ਉਹਨਾਂ ਦਾ ਵਿਖਾਨ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਯੂਨੀਵਰਸਿਟੀਆਂ ਬਣੀਆਂ, ਪੁਲ ਬਣੇ, ਸੜਕਾਂ ਬਣੀਆਂ ਤਾਂ ਹੋਰ ਵਿਕਾਸ ਕਾਰਜ ਹੋਏ ਨੇ, ਉਹਨਾਂ ਦਾ ਵਿਖਾਨ ਵੀ ਹੈ ਜਿਹੜਾ ਇੱਥੇ ਕੀਤਾ ਗਿਆ। ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਜੋ ਵਿਕਾਸ ਕਾਰਜ ਹੋਏ ਨੇ ਉਹਨਾਂ ਦੀ ਗਤੀ ਨੂੰ ਹੋਰ ਤੇਜ਼ ਕਰਨ ਲਈ ਆਉਣ ਵਾਲੇ ਸਤਾਈ 'ਚ ਵੋਟ ਦੀ ਹੈ ਜਿਹੜੀ ਮੰਗ ਕੀਤੀ ਜਾਵੇਗੀ। ਲੋਕਾਂ ਨੂੰ ਦੋ ਹਜ਼ਾਰ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ ਦੀ ਹੈ ਜਿਹੜੀ ਉਹ ਵੀ ਸਟੇਜ ਤੋਂ ਅਪੀਲ ਕੀਤੀ ਜਾਵੇਗੀ। ਤੇ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਨਤੀਜੇ ਮਿਲੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆਗੂ ਨੇ ਜਿਹੜੇ ਚੰਗੀ ਪਰਫਾਰਮੈਂਸ ਰਹੀ ਉਹਨਾਂ ਦੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ 'ਚ, ਤਾਂ ਉਸ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਅਕਾਲੀ ਵਰਕਰਾਂ 'ਚ ਜਿਹੜਾ ਜੋਸ਼ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਅੱਜ ਜੋਸ਼ ਆ ਜਿਹੜਾ ਇਹ ਰੈਲੀ ਦੇ ਵਿੱਚ ਵੀ ਹੈ ਜਿਹੜਾ ਉਹ ਦੇਖਣ ਨੂੰ ਨਜ਼ਰ ਆਵੇਗਾ। ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਇੱਥੇ ਚਰਚਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਆ ਜਿਹੜੀ ਉਹ ਇੱਥੇ ਕਰਦੀ ਨਜ਼ਰ ਆਵੇਗੀ। ਤਾਂ ਇਹ ਇਹ ਪੰਡਾਲ ਹੈ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਤੇ ਮਾਤਾ ਭਾਗ ਕੌਰ ਜੀ ਦੀ ਸ਼ਹਾਦਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਜਿਹੜਾ ਅੱਜ ਇੱਥੇ ਮਾਘੀ ਮੇਲਾ, ਉਸ ਦੌਰਾਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਨਫਰੰਸ ਆ ਜਿਹੜੀ ਕੀਤੀ ਜਾ ਰਹੀ ਹੈ ਤੇ ਇੱਥੇ ਜ਼ਿਲ੍ਹੇ ਭਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਜਿਹੜੇ ਉਹ ਇੱਥੇ ਪੁੱਜਣਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਇੱਥੇ ਕਾਨਫਰੰਸ ਨੂੰ ਸੰਬੋਧਨ ਕਰਨਗੇ। ਉਸ ਦੇ ਨਾਲ ਨਾਲ ਵੱਖ-ਵੱਖ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ ਉਹ ਵੀ ਪੂਰੀ ਇੱਥੇ ਮੌਜੂਦ ਰਹਿਣੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰੋਡ ਮੈਪ ਰਹੇਗਾ ਉਸ ਦੀ ਜਾਣਕਾਰੀ ਵੀ ਹੈ ਜਿਹੜੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਦੱਸਿਆ ਜਾਵੇਗਾ। ਤੇ ਉੱਥੇ ਹੀ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਜਾਂ ਦਾਅਵੇ ਕੀਤੇ ਸੀ, ਪਰ ਵਾਅਦੇ ਦਾਅਵੇ ਕਿੰਨੇ ਕੁ ਪੂਰੇ ਹੋਏ ਸਰਕਾਰ ਬਾਰੇ ਉਸ ਦੀ ਚਰਚਾ ਵੀ ਹੈ ਜਿਹੜੀ ਇਸ ਸਟੇਜ ਤੋਂ ਅੱਜ ਕੀਤੀ ਜਾਵੇਗੀ। ਤਾਂ ਕਿਹਾ ਜਾ ਸਕਦਾ ਕਿ ਦੋ ਹਜ਼ਾਰ ਸਤਾਈ ਦਾ ਅੱਜ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਜਿਹੜੀ ਸ਼ੁਰੂਆਤ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਰੈਲੀ ਤੋਂ ਅੱਜ ਕੀਤੀ ਜਾਵੇਗੀ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕਿਸ ਤਰ੍ਹਾਂ ਲੜੀਆਂ ਜਾਣਗੀਆਂ, ਕਿੰਨਾ ਕਿੰਨਾ ਮੁੱਦਿਆਂ ਤੇ ਲੜੀਆਂ ਜਾਣਗੀਆਂ, ਕੀ ਲੋਕਾਂ ਲਈ ਨਵਾਂ ਲਿਆਂਦਾ ਜਾਵੇਗਾ, ਉਹ ਉਸ ਤਰ੍ਹਾਂ ਦੇ ਐਲਾਨ ਨੇ ਜਿਹੜੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆ ਜਿਹੜੇ ਉਹ ਕਰ ਸਕਦੇ ਨੇ। ਇਸ ਕਰਕੇ ਅੱਜ ਰੈਲੀ ਹੈ ਜਿਹੜੀ ਇਹ ਕਾਨਫਰੰਸ ਹੈ ਜਿਹੜੀ ਅੱਜ ਅਹਿਮ ਰਹਿਣ ਵਾਲੀ ਹੈਗੀ ਹੈ। ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੈ ਜਿਹੜੀ ਇਹ ਕਾਨਫਰੰਸ ਅੱਜ ਜਿਹੜੀ ਅਕਾਲੀ ਦਲ ਲਈ ਅਹਿਮ ਦੱਸੀ ਜਾ ਰਹੀ ਹੈ ਤੇ ਅਹਿਮ ਹੋਵੇਗੀ। ਇਸ ਲਈ ਪੂਰੀਆਂ ਤਿਆਰੀਆਂ ਨੇ ਜਿਹੜੀਆਂ ਉਹ ਕਈ ਦਿਨਾਂ ਤੋਂ ਅਕਾਲੀ ਵਰਕਰਾਂ ਵੱਲੋਂ, ਅਕਾਲੀ ਆਗੂਆਂ ਵੱਲੋਂ ਕੀਤੀਆਂ ਜਾਣਗੀਆਂ। ਤੇ ਹੁਣ ਦੇਖਣਾ ਹੋਵੇਗਾ ਕਿ ਆਖਿਰਕਾਰ ਬਾਰਾਂ ਵਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੱਥੇ ਪੁੱਜਦੇ ਨੇ ਤੇ ਸਟੇਜ ਤੋਂ ਕਿਸ ਤਰ੍ਹਾਂ ਦੇ ਉਹਨਾਂ ਵੱਲੋਂ ਐਲਾਨ ਕੀਤੇ ਜਾਂਦੇ ਨੇ ਤੇ ਸਰਕਾਰ ਨੂੰ ਕਿਸ ਤਰ੍ਹਾਂ ਨਿਸ਼ਾਨੇ ਤੇ ਰੱਖਿਆ ਜਾਂਦਾ ਹੈ। Munish Garg, P T C news, Shri Muktsar Sahib.